ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਵੇਂ ਕਿ ਅਸੀਂ ਪਹਿਲਾਂ ਸਰਵਣ ਕਰਦੇ ਹਾਂ ਸ੍ਰੀ ਗੁਰੂ ਹਰਗੋਬਿੰਦ ਸਿੰਘ ਸਾਹਿਬ ਜੀ ਦੀ ਜੀਵਨ ਕਥਾ ਨੂੰ, ਸੋ ਅੱਜ ਵੀ ਇਸ ਵੀਡੀਓ ਦੇ ਰਾਹੀਂ ਅਸੀਂ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਦੇ ਜੀਵਨ ਦੀ ਕਥਾ ਨੂੰ ਸਰਵਣ ਕਰਾਂਗੇ। ਸੋ ਅਗਰ ਤੁਸੀਂ ਪਿਛਲੀ ਕਥਾ ਸੁਣਨਾ ਚਾਹੁੰਦੇ ਹੋ ਤਾਂ ਸਾਡੇ ਇਸ ਚੈਨਲ ਦੇ ਮਾਧਿਅਮ ਰਾਹੀਂ ਪਿਛਲੀਆਂ ਵੀਡੀਓਜ਼ ਦੇ ਰਾਹੀਂ ਤੁਸੀਂ ਉਹ ਕਥਾ ਨੂੰ ਸੁਣ ਸਕਦੇ ਹੋ। ਪਾਤਸ਼ਾਹ ਨੇ ਸੁਣ ਕੇ ਕੰਬਣਾ। ਪਾਤਸ਼ਾਹ ਪੂਰੀ ਵਾਰਤਾ ਸੁਣ ਕੇ ਕੰਬਣ ਲੱਗਾ। ਬੋਲਿਆ, ਸਾਈਂ ਜੀ, ਤੁਸੀਂ ਪਹਿਲਾਂ ਮੈਨੂੰ ਗੁਰੂ ਜੀ ਬਾਬਤ ਕਿਉਂ ਨਹੀਂ ਦੱਸਿਆ? ਮੈਥੋਂ ਤਾਂ ਬੜਾ ਗੁਨਾਹ ਹੋ ਚੁੱਕਾ ਹੈ। ਤੁਹਾਨੂੰ ਚਾਹੀਦਾ ਸੀ ਕਿ ਮੈਨੂੰ ਸਭ ਸੋਝੀ ਕਰਾ ਦਿੰਦੇ। ਇੱਕ ਸਵਾਲ ਮੇਰਾ ਹੋਰ ਵੀ ਹੱਲ ਕਰੋ। ਮੈਂ ਮੂੰਹੋਂ ਕਹਿ ਨਹੀਂ ਸਕਦਾ, ਮਗਰ ਆਪਣਾ ਭਰਮ ਦੂਰ ਕਰਨ ਲਈ ਪੁੱਛਦਾ ਹਾਂ। ਮੈਨੂੰ ਕਾਜੀ ਲੋਕ ਆਖਦੇ ਹਨ ਕਿ ਮੁਸਲਮਾਨ ਹੋ ਕੇ ਹਿੰਦੂ ਦੀ ਸਿਫਤ ਕਰਨੀ ਗੁਨਾਹ ਹੈ। ਫਕੀਰ ਬੋਲਿਆ ਕਿ ਜੋ ਅੱਲਾ ਦੇ ਨੂਰ ਹਨ, ਉਹਨਾਂ ਦੀ ਜਾਤ ਕੋਈ ਨਹੀਂ ਹੁੰਦੀ। ਨਾ ਉਹ ਮੁਸਲਮਾਨ ਹੁੰਦੇ ਹਨ ਤੇ ਨਾ ਉਹ ਹਿੰਦੂ ਹੁੰਦੇ ਹਨ। ਉਹ ਸਭ ਦੇ ਸਾਂਝੇ ਹਨ। ਉਹਨਾਂ ਦਾ ਖੁਦਾਈ ਮਜ਼ਹਬ ਹੁੰਦਾ ਹੈ। ਕਿਸੇ ਮਜ਼ਹਬ ਦੇ ਦਾਇਰੇ ਵਿੱਚ ਬੱਝੇ ਹੋਏ ਨਹੀਂ ਹੁੰਦੇ। ਐਵੇਂ ਲੋਕਾਂ ਨੂੰ ਦਿਖਾਵੇ ਮਾਤਰ ਜਾਪਦੇ ਹਨ ਕਿ ਹਿੰਦੂ ਹਨ, ਇਹ ਮੁਸਲਮਾਨ ਹਨ। ਅਸੀਂ ਜਿਸ ਵਕਤ ਅੱਲਾ ਦੇ ਨੂਰ ਦਾ ਧਿਆਨ ਕਰਦੇ ਹਾਂ ਤਾਂ ਸਾਨੂੰ ਅੱਲਾ ਦਾ ਨੂਰ ਗੁਰੂ ਨਾਨਕ ਪੀਰ ਦੀ ਜੋਤ ਹੀ ਨਜ਼ਰ ਆਉਂਦੀ ਹੈ। ਅਸੀਂ ਸਾਰੀਆਂ ਬਰਕਤਾਂ ਗੁਰੂ ਨਾਨਕ ਪੀਰ ਦੀ ਜੋਤ ਵਿੱਚ, ਸਾਰੀਆਂ ਬਰਕਤਾਂ ਗੁਰੂ ਨਾਨਕ ਪੀਰ ਦੀ ਜੋਤ ਵਿੱਚ ਹਨ। ਉਹ ਜੋਤ ਹੁਣ ਛੇਵੀਂ ਗੱਦੀ ਹਰਗੋਬਿੰਦ ਹੋ ਕੇ ਪ੍ਰਕਾਸ਼ ਰਹੀ ਹੈ। ਇਹ ਸਿਫਤ ਸੁਣ ਕੇ ਪਾਤਸ਼ਾਹ ਨੇ ਆਖਿਆ, ਮੈਂ ਚੰਦੂ ਦੀਵਾਨ ਨੂੰ ਉਹਨਾਂ ਦੇ ਹਵਾਲੇ ਕਰ ਦਿਆਂਗਾ, ਜੋ ਮਰਜ਼ੀ ਹੈ ਸਜ਼ਾ ਦੇਵਣ। ਫਕੀਰ ਜੀ ਉੱਠ ਕੇ ਡੇਰੇ ਚਲੇ ਗਏ। ਪਾਤਸ਼ਾਹ ਮਨ ਹੀ ਮਨ ਤਪਿਆ ਹੋਇਆ ਮਹਿਲਾਂ ਨੂੰ ਗਿਆ। ਵਜ਼ੀਰ ਖਾਂ ਨੇ ਗੁਰੂ ਜੀ ਪਾਸ ਪਹੁੰਚਣਾ। ਵਜ਼ੀਰ ਖਾਂ ਬਹੁਤ ਛੇਤੀ ਗਵਾਲੀਅਰ ਪਹੁੰਚਾ। ਗੁਰੂ ਜੀ ਪਾਸ ਹਾਜ਼ਰ ਹੋ ਕੇ ਨੀਵੇਂ ਹੋ ਕੇ ਸਲਾਮ ਕੀਤੀ। ਗੁਰੂ ਜੀ ਨੇ ਆਦਰ ਪੂਰਵਕ ਵਜ਼ੀਰ ਖਾਂ ਨੂੰ ਬਿਠਾਇਆ। ਵਜ਼ੀਰ ਖਾਂ ਨੇ ਹੱਥ ਜੋੜ ਕੇ ਬੇਨਤੀ ਕੀਤੀ ਕਿ ਸੱਚੇ ਪਾਤਸ਼ਾਹ, ਆਪ ਦੇ ਪਾਸ ਪਾਤਸ਼ਾਹ ਨੇ ਮੈਨੂੰ ਭੇਜਿਆ ਹੈ। ਆਪ ਨੇ ਪਾਤਸ਼ਾਹ ਦੀ ਬਹੁਤ ਸਹਾਇਤਾ ਕੀਤੀ। ਪਾਤਸ਼ਾਹ ਆਪ ਅੱਗੇ ਸਲਾਮ ਕਰਕੇ ਬੇਨਤੀ ਕਰਦਾ ਹੈ ਕਿ ਮਿਹਰ ਕਰਕੇ ਆਓ ਤੇ ਦਰਸ਼ਨ ਦਿਓ। ਸੋ ਅੱਗੇ ਵੀ ਆਪ ਨੇ ਮੇਰੀ ਲਾਜ ਰੱਖੀ ਹੈ ਤੇ ਹੁਣ ਵੀ ਆਪ ਮੇਰੀ ਲਾਜ ਰੱਖੋ। ਵਜ਼ੀਰ ਖਾਂ ਨੇ ਪਾਤਸ਼ਾਹ ਪਾਸ ਪਹੁੰਚਣਾ। ਗੁਰੂ ਜੀ ਬੋਲੇ, ਵਜ਼ੀਰ ਖਾਂ ਜੀ, ਤੁਹਾਡਾ ਆਉਣਾ ਸਾਨੂੰ ਪ੍ਰਵਾਨ ਹੈ, ਮਗਰ ਇੱਕ ਵਾਰ ਤੁਸੀਂ ਫਿਰ ਪਾਤਸ਼ਾਹ ਪਾਸ ਜਾਓ, ਸਾਡੀ ਜ਼ੁਬਾਨੀ ਆਖਣਾ ਕਿ ਇਸ ਵਕਤ ਆਪ ਦੇ ਕੈਦੀ ਰਾਜੇ ਗੁਰੂ ਘਰ ਦੀ ਸ਼ਰਨ ਪੈਂਦੇ ਹਨ। ਜੇਕਰ ਤਾਂ ਸਭਨਾਂ ਰਾਜਿਆਂ ਦੀ ਬੰਦ ਖਲਾਸ ਕਰ ਦਿਓ ਤਾਂ ਅਸੀਂ ਆ ਜਾਂਦੇ ਹਾਂ, ਨਹੀਂ ਤਾਂ ਅਸੀਂ ਵੀ ਇੱਥੇ ਹੀ ਰਹਾਂਗੇ। ਵਜ਼ੀਰ ਖਾਂ ਸਤ ਬਚਨ ਕਹਿ ਕੇ ਤੁਰ ਪਿਆ। ਦਿੱਲੀ ਪਹੁੰਚ ਕੇ ਪਾਤਸ਼ਾਹ ਪਾਸ ਹਾਜ਼ਰ ਹੋਇਆ। ਗੁਰੂ ਜੀ ਦਾ ਸੁਨੇਹਾ ਦਿੱਤਾ। ਪਾਤਸ਼ਾਹ ਸੋਚਾਂ ਵਿੱਚ ਪੈ ਗਿਆ। ਕਹਿਣ ਲੱਗਾ, ਬੜੇ ਯਤਨ ਨਾਲ ਇਹਨਾਂ ਰਾਜਿਆਂ ਨੂੰ ਫੜਿਆ ਹੋਇਆ ਹੈ। ਜੇਕਰ ਇਹ ਨਿਕਲ ਗਏ ਤਾਂ ਮੁੜ ਦੇਸ਼ ਵਿੱਚ ਤਰਥਲੀ ਮਚ ਜਾਏਗੀ।
ਇਹਨਾਂ ਨੂੰ ਮੈਂ ਕਿਸ ਤਰ੍ਹਾਂ ਛੱਡ ਦਿਆਂ? ਵਜ਼ੀਰ ਖਾਂ ਨੇ ਆਖਿਆ, ਪਾਤਸ਼ਾਹ ਸਲਾਮਤ, ਗੁਰੂ ਜੀ ਬੇਪਰਵਾਹ ਹਨ। ਜੋ ਵੀ ਇਹਨਾਂ ਦੀ ਸ਼ਰਨ ਪੈ ਜਾਵੇ ਉਸ ਦੀ ਮਦਦ ਕਰਨੀ ਇਹਨਾਂ ਦਾ ਮੁੱਖ ਧਰਮ ਹੈ। ਸੋ ਇਹ ਸਾਰਾ ਕਸੂਰ ਚੰਦੂ ਦੀਵਾਨ ਦਾ ਹੈ। ਤੁਹਾਨੂੰ ਸਲਾਹ ਦੇ ਕੇ ਗੁਰੂ ਜੀ ਨੂੰ ਉੱਥੇ ਨਾ ਭੇਜਦਾ ਤਾਂ ਰਾਜਿਆਂ ਨੂੰ ਕਿਸ ਨੇ ਛੱਡਣ ਲਈ ਕਹਿਣਾ ਸੀ? ਪਾਤਸ਼ਾਹ ਹੋਰ ਵੀ ਖਿਝਿਆ ਤੇ ਕਹਿਣ ਲੱਗਾ, ਠੀਕ ਹੈ, ਸਭ ਬਦਮਾਸ਼ੀ ਦੀਵਾਨ ਦੀ ਹੀ ਹੈ। ਮੈਨੂੰ ਪੀਰ ਜੀ ਜੋ ਸਦਾ ਹੀ ਸਾਡੇ ਪਾਸ ਹਨ, ਆਉਂਦੇ ਜਾਂਦੇ ਹਨ, ਉਹ ਸਭ ਭੇਤ ਖੋਲ੍ਹ ਕੇ ਦੱਸ ਗਏ ਹਨ। ਅੱਛਾ, ਤੁਸੀਂ ਫਿਰ ਗੁਰੂ ਜੀ ਪਾਸ ਜਾਓ ਤੇ ਅਰਜ਼ ਕਰੋ ਕਿ ਜਿਤਨੇ ਕੈਦੀ ਆਪ ਦੇ ਜਾਮੇ ਦਾ ਪੱਲਾ ਫੜ ਕੇ ਆ ਸਕਣ ਉਤਨੇ ਲੈ ਆਓ, ਮਗਰ ਉਹਨਾਂ ਨੂੰ ਹਦਾਇਤ ਕਰ ਦੇਣੀ ਕਿ ਉਹ ਰਾਜ ਵਿੱਚ ਫਤੂਰ ਨਾ ਪਾਉਣ। ਵਜ਼ੀਰ ਖਾਂ ਨੇ ਫਿਰ ਗੁਰੂ ਜੀ ਪਾਸ ਜਾਣਾ। ਵਜ਼ੀਰ ਖਾਂ ਖੁਸ਼ ਹੋ ਕੇ ਤੁਰ ਪਿਆ। ਬੜੀ ਫੁਰਤੀ ਕਰਕੇ ਗਵਾਲੀਅਰ ਪਹੁੰਚਾ। ਗੁਰੂ ਜੀ ਨੂੰ ਜਾ ਕੇ ਅਦਬ ਨਾਲ ਸਲਾਮ ਕੀਤੀ, ਅਰਜ਼ ਕੀਤੀ ਕਿ ਪਾਤਸ਼ਾਹ ਨੇ ਫਰਮਾਇਆ ਹੈ ਕਿ ਜਿਤਨੇ ਕੈਦੀ ਗੁਰੂ ਜੀ ਦੇ ਜਾਮੇ ਨੂੰ ਫੜ ਕੇ ਆ ਸਕਣ ਉਤਨੇ ਲੈ ਆਓ ਤੇ ਨਾਲ ਹੀ ਉਹਨਾਂ ਨੂੰ ਹਦਾਇਤ ਕਰ ਦੇਣੀ ਕਿ ਰਾਜ ਵਿੱਚ ਕੋਈ ਖਰਾਬੀ ਨਾ ਕਰਨ। ਗੁਰੂ ਜੀ ਨੇ ਸੁਣ ਕੇ ਉਸੇ ਵੇਲੇ ਇੱਕ ਜਾਮਾ ਸਵਾਇਆ ਜਿਸ ਨੂੰ 50 ਤਣੀਆਂ ਲੰਮੀਆਂ ਲੰਮੀਆਂ ਲਵਾਈਆਂ। Shri guru hargobind sahib ji ਨੇ ਰਾਜਿਆਂ ਦੀ ਬੰਦੀ ਛੋੜ ਕਰਨੀ। ਦੂਸਰੇ ਦਿਨ ਗੁਰੂ ਜੀ ਤਿਆਰ ਹੋ ਪਏ, ਸ਼ਸਤਰ ਵਸਤਰ ਪਹਿਨ ਲਏ। ਸਭ ਰਾਜੇ ਗੁਰੂ ਜੀ ਪਾਸ ਦੌੜੇ ਆ ਗਏ। ਗੁਰੂ ਜੀ ਨੇ ਹੁਕਮ ਦਿੱਤਾ ਕਿ ਇੱਕ ਇੱਕ ਤਣੀ ਸਭ ਰਾਜੇ ਪਕੜ ਲਓ। ਜਦ 50 ਰਾਜਿਆਂ ਨੇ 50 ਤਣੀਆਂ ਪਕੜ ਲਈਆਂ ਤਾਂ ਬਾਕੀ 2 ਰਾਜੇ ਰਹਿ ਗਏ। ਸੋ ਗੁਰੂ ਜੀ ਦੇ ਪੈਰਾਂ ਵਿੱਚ ਲੇਟ ਗਏ ਕਿ ਮਹਾਰਾਜ, ਸਾਨੂੰ ਆਪਣੇ ਹੱਥੀਂ ਮਾਰ ਜਾਓ, ਅਸੀਂ ਆਪ ਦੀ ਸ਼ਰਨ ਹਾਂ। ਗੁਰੂ ਜੀ ਨੇ ਹੱਸ ਕੇ ਆਖਿਆ, ਤੁਸੀਂ ਜਾਮੇ ਦੇ ਦੋਵੇਂ ਕਿਨਾਰੇ ਪਕੜ ਲਓ। ਸਭ ਨੂੰ ਗੁਰੂ ਜੀ ਨੇ ਲੜ ਲਾ ਕੇ ਕਿਲੇ ਤੋਂ ਬਾਹਰ ਨਿਕਲੇ। ਨਾਲ ਹੀ ਭਾਈ ਹਰਦਾਸ ਜੋ ਕਿਲੇ ਦਾ ਦਰੋਗਾ ਸੀ ਤੁਰ ਪਿਆ ਕਿ ਮੈਂ ਹੁਣ ਸਦਾ ਹੀ ਆਪ ਦੇ ਨਾਲ ਰਹਾਂਗਾ। ਵਜ਼ੀਰ ਖਾਂ ਗੁਰੂ ਜੀ ਨੂੰ ਨਾਲ ਲੈ ਕੇ ਦਿੱਲੀ ਪਹੁੰਚਾ। ਜਮਨਾ ਦੇ ਕਿਨਾਰੇ ਗੁਰੂ ਜੀ ਉਤਰ ਪਏ। ਵਜ਼ੀਰ ਖਾਂ ਨੇ ਪਾਤਸ਼ਾਹ ਨੂੰ ਖਬਰ ਦੇਣੀ। ਵਜ਼ੀਰ ਖਾਂ ਨੇ ਪਾਤਸ਼ਾਹ ਪਾਸ ਪਹੁੰਚ ਕੇ ਸਲਾਮ ਕੀਤੀ, ਖਬਰ ਦਿੱਤੀ, ਗੁਰੂ ਜੀ ਆ ਗਏ ਹਨ, ਆ ਵਕਤ ਦਿਓ ਤਾਂ ਮੈਂ ਲੈ ਆਵਾਂ। ਪਾਤਸ਼ਾਹ ਨੇ ਆਖਿਆ, ਵਕਤ ਦੀ ਕੀ ਦੇਰ ਹੈ, ਹੁਣੇ ਹੀ ਦਰਸ਼ਨ ਦੇਣ। ਵਜ਼ੀਰ ਖਾਂ ਮੁੜ ਕੇ ਗੁਰੂ ਜੀ ਪਾਸ ਆਇਆ। ਗੁਰੂ ਜੀ 52 ਰਾਜਿਆਂ ਨੂੰ ਨਾਲ ਲੈ ਕੇ ਤੁਰ ਪਏ। ਕਿਲੇ ਦੇ ਅੰਦਰ ਪ੍ਰਵੇਸ਼ ਹੋਏ। ਸ਼ਹਿਰ ਦੇ ਲੋਕ ਹੁੰਮ ਹੁਮਾ ਕੇ ਗੁਰੂ ਜੀ ਦੇ ਮਗਰ ਦਰਸ਼ਨ ਨੂੰ ਆਏ। ਕਿਲੇ ਦੇ ਦਰਵਾਜ਼ੇ ਅੱਗੇ ਖਲਕਤ ਦੀ ਭੀੜ ਹੋ ਗਈ। ਪਾਤਸ਼ਾਹ ਤੇ ਸਭ ਕਚਹਿਰੀ ਨੇ ਉੱਠ ਕੇ ਸਲਾਮਾਂ ਕੀਤੀਆਂ। ਗੁਰੂ ਜੀ ਨੂੰ ਉੱਚੀ ਚੌਂਕੀ ਤੇ ਬਿਠਾਇਆ। ਪ੍ਰੇਮ ਭਰੀਆਂ ਗੱਲਾਂ ਪਾਤਸ਼ਾਹ ਨੇ ਕੀਤੀਆਂ। ਗੁਰੂ ਜੀ ਨੇ ਸਭਨਾਂ ਰਾਜਿਆਂ ਨੂੰ ਪਾਤਸ਼ਾਹ ਅੱਗੇ ਝੁਕਾ ਕੇ ਕਿਹਾ ਕਿ ਅਮਨ ਨਾਲ ਵਰਤਣਾ।